ਇਹ ਮੇਰਾ ਪੰਜਾਬ ਆ, ਕਿਸੇ ਬਈਏ ਦਾ ਬਿਹਾਰ ਨਹੀਂ, ਹਨਾ? ਕਹਿੰਦਾ, ਇਹ ਮੇਰਾ ਪੰਜਾਬ ਆ, ਕਿਸੇ ਬਈਏ ਦਾ ਬਿਹਾਰ ਨਹੀਂ। ਆਪਾਂ ਤੁਹਾਨੂੰ ਨਜ਼ਰ ਲੱਗੀ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਲਾਲ ਮਿਰਚਾਂ ਇਹਦੇ ਸਿਰ ਤੋਂ ਵਾਰੋ। ਇੱਥੇ ਚਿੱਟਾ ਵਿਕਦਾ ਏਦਾਂ ਜਿੱਦਾਂ ਪੀਲੀ ਦਾਲ, ਪੀਣ ਵਾਲੇ ਤੇ ਪਰਚਾ, ਵੇਚਣ ਵਾਲਾ ਫਰਾਰ। ਚੱਲੇ ਦਿਨ ਦਿਹਾੜੇ ਗੋਲੀ ਤੇ ਰਾਤ ਨੂੰ ਕੱਟਦੇ ਤਾਰਾਂ। ਫਿਰ ਗੈਂਗਸਟਰ ਹਫਤਾ ਮੰਗਦੇ, ਸਭ ਰਲੀਆਂ ਨੇ ਸਰਕਾਰਾਂ। ਇੱਥੇ ਕੋਈ ਨਹੀਂ ਕਿਸੇ ਤੇ ਨੂੰ ਪੁੱਛਦਾ, ਜਿਹੜਾ ਮਾੜਾ ਉਹੀ ਮਰਦਾ। ਜੇਲ੍ਹ 'ਚ ਬੈਠਾ ਗੈਂਗਸਟਰ ਦੱਸੋ ਕਿੱਦਾਂ ਬਿਜ਼ਨਸ ਕਰਦਾ। ਇਹ ਉਹ ਨਹੀਂ ਰਿਹਾ ਪੰਜਾਬ, ਸਭ ਕੁਝ ਇੱਥੇ ਬਦਲ ਗਿਆ। ਬਜ਼ੁਰਗਾਂ ਕੋਲੋਂ ਬਾਲੀਆਂ ਖੋਹੰਦੇ, ਨਾ ਦਿਲਾਂ ਵਿੱਚ ਤਰਸ ਰਿਹਾ। ਜੇ ਹਰੀ ਸਿੰਘ ਮੁੜ ਕੇ ਆਵੇ ਤੇ ਹਾਲ ਇਹਨਾਂ ਦੇ ਦੇਖੇ, ਰੋਵੇਗਾ ਉਹ ਭੁੱਬ ਮਾਰ ਕੇ। ਇਹ ਨਹੀਂ ਮੇਰੇ ਬੇਟੇ, ਮੈਂ ਤਾਂ ਜੰਮੇ ਸੀਗੇ ਯੋਧੇ, ਇਹ ਤਾਂ ਆਲਸੀ ਚੂਹੇ ਵਰਗੇ। ਨਾ ਇਹ ਨਾਮ ਰੱਬ ਦਾ ਲੈਂਦੇ, ਨਾ ਕੋਈ ਕੰਮਕਾਰ ਇਹ ਕਰਦੇ। ਮੈਂ ਪੰਜਾਬੀਓ ਤੁਹਾਨੂੰ ਕਹਿੰਨਾ, ਭਈਆਂ ਦੀ ਰੇਹੜੀ ਲੱਗੀ ਆ, ਤੁਸੀਂ ਨੱਠ ਕੇ ਜਾਂਦੇ। ਇੱਕ ਪਾਸੇ ਸਰਦਾਰ ਨੇ ਰੇਹੜੀ ਲਾਈ ਆ, ਇੱਕ ਪਾਸੇ ਭਈਏ ਨੇ ਲਾਈ ਆ, ਤੁਸੀਂ ਨੱਠ ਕੇ ਭਈਏ ਕੋਲ ਸਮਾਨ ਲੈਣ ਜਾਂਦੇ ਆ। ਔਰ ਸਰਦਾਰ ਜਿਹੜਾ